ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਾਂਦੇ ਵਾਲਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ, ਨੇੜੇ ਰਹਿ ਜਾਂਦਾ ਦੋਸਤੋ ਇਹ ਮੁਕਤਸਰ ਦੇ। ਵੈਸੇ ਇਹਦੇ ਨੇੜੇ ਭੁੱਟੀ ਵਾਲਾ, ਆਸਾ ਬੁੱਟਰ ਆਸ-ਪਾਸ ਦੇ ਪਿੰਡ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ। ਰੂਟੀਨ 'ਚ ਇੱਥੋਂ ਵੀਡੀਓ ਤੁਹਾਨੂੰ ਪਹਿਲਾਂ ਦਿਖਾਉਂਦੇ ਰਹੇ ਆ। ਅੱਜ ਤਿੰਨ ਨਗ ਬਾਈ ਕੋਲ ਵਿਕਰੀ ਵਾਲੇ ਆ, ਦੋ ਗਾਵਾਂ ਸੂਈਆਂ ਸਵਾਈਆਂ, ਇੱਕ ਤੋਕੜ ਗੱਭਣ ਪਰਲੇ ਪਾਸੇ ਖੜੀ ਹੈ ਜਰਸੀ ਨਸਲ 'ਚ। ਸੋ ਤਿੰਨ ਨਗ ਵੀਡੀਓ 'ਚ ਦਿਖਾਊਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਵੀ ਨਗ ਇਹਨਾਂ 'ਚੋਂ ਤੁਹਾਨੂੰ ਜਚਿਆ ਉਹਦੀ ਤਸੱਲੀ ਕਰ ਲਿਓ ਆ ਕੇ ਫੁੱਲ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਤੋਕੜ ਗੱਭਣ ਤੋਂ ਸ਼ੁਰੂਆਤ ਕਰਦੇ ਹਾਂ, ਸੱਜਣਾ ਤੋਂ ਬਾਅਦ ਚ ਦਿਖਾਵਾਂਗੇ। ਕੁਲਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੁਲਦੀਪ, ਤਿੰਨ ਨਗ ਅੱਜ ਦਿਖਾ ਰਹੇ ਹਾਂ ਬਾਈ।
ਹਾਂਜੀ ਬਾਈ।
ਜਰਸੀ ਜਿਹੜੀ ਤੋਕੜ ਗੱਭਣ ਹੈ, ਕੀ ਡਿਟੇਲ ਹੈ, ਕਿੰਨੇ ਚਿਰ?
ਇਹ ਪਹਿਲੇ ਸੂਏ ਸੂਈ ਹੈ ਤੇ ਦੂਜੇ ਸੂਏ ਵਾਸਤੇ ਗੱਭਣਾ, ਸਾਢੇ ਤਿੰਨ ਮਹੀਨੇ ਦੀ ਗੱਭਣਾ ਬਾਈ, ਤੇ ਦਸ ਕਿਲੋ ਕੰਡੇ ਤੋੜ ਵਾਲਾ ਦੁੱਧ ਦੇ ਥੱਲੇ ਹੈਗਾ ਜੀ।
ਹੂੰ ਠੀਕ ਹੈ, ਚੈੱਕ ਪਾਸ ਕਰਵਾ ਲਈ?
ਚੈੱਕ ਪਾਸ ਹੋਈ ਵੀ ਆ, ਜਿਹੜਾ ਬੰਦਾ ਲੈ ਕੇ ਜਾਊਗਾ ਆਪਣੇ ਕੋਲੋਂ ਚੈੱਕ ਪਾਸ ਕਰਵਾ ਕੇ ਲੈ ਕੇ ਜਾਵੇ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ ਜੀ?
ਇਹ ਬਸ ਲੈਣ ਦੇਣ ਵਾਲਾ ਮੁੱਲ ਹੀ ਹੈ, ਛਪੰਜਾ ਹਜ਼ਾਰ ਰੁਪਏ ਦੇ ਦਾਂਗੇ ਜੀ।
ਖੋਲੀ ਬਾਈ। ਦੋ ਸੌ ਦਸ ਕਿਲੋ ਦੁੱਧ ਦੇ ਰਹੀ ਹੈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਦੂਜੇ ਸੂਏ ਵਾਸਤੇ, ਜਰਸੀ ਨਸਲ ਚ ਪੈਂਦੀ ਹੈ, ਕਾਫੀ ਕਲਰ,
ਕੁਆਲਿਟੀ ਕੁਆਲਿਟੀ ਵਧੀਆ ਬਾਈ ਹੈਗੀ ਆ।
ਹੂੰ ਮੋੜ ਲਈ ਬਾਈ। ਸੋ ਤੋਕੜ ਗੱਭਣ ਜਰਸੀ ਜਿਹਨੂੰ ਪਸੰਦ ਆਵੇ, ਛਪੰਜਾ ਹਜ਼ਾਰ ਦੀ ਇਹ ਮਿਲ ਜੂਗੀ। ਦਸ ਕਿਲੋ ਦੁੱਧ ਇਹ ਦੇ ਰਹੀ ਹੈ ਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਸਾਢੇ ਕੁ ਪੰਜ ਮਹੀਨੇ ਦੋਸਤੋ ਲੈਣੇ ਆ ਤੇ ਰੁੱਤ 'ਚ ਹੀ ਸੂ ਪੈਣੀ ਹੈ, ਉਦੋਂ ਨੂੰ ਪੂਰੀ ਤੇਜ਼ੀ ਹੋਊਗੀ ਗਾਵਾਂ ਦੀ, ਜੇ ਕੋਈ ਵੀਰ ਵੇਚਣਾ ਵੀ ਅੱਗੇ ਚਾਹੂਗਾ ਤਾਂ। ਇਹ ਤੋਂ ਅੱਗੇ ਜਿਹੜੀ ਵਾਈਟ ਰੰਗ ਦੀ ਵੈੜ ਆ ਬਾਈ।
ਇਹ ਦੂਜਾ ਸੂਆ ਸੂਈ ਹੈ ਬਾਈ, ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛੀ ਆ ਜੀ।
ਠੀਕ ਹੈ,
ਤੇ ਸਤਾਰਾਂ ਅਠਾਰਾਂ ਕਿਲੋ ਕੰਡੇ ਤੋਲ ਵਾਲਾ ਇਸ ਟਾਈਮ ਇਹਦੇ ਥੱਲੇ ਬੋਲਾ ਹੈਗਾ ਬਾਈ।
ਕੀ ਡਿਮਾਂਡ ਰਹਿਣੀ ਹੈ?
ਇਹਦਾ ਲੈਣ ਦੇਣ ਪਚਾਸੀ ਹਜ਼ਾਰ ਰੁਪਏ ਬਾਈ ਜੀ।
ਤੋਰ ਦਈਏ ਇਹਨੂੰ। ਦੋਸਤੋ ਪਚਾਸੀ ਹਜ਼ਾਰ। ਵੈੜ ਆਪ ਵੀ ਸੋਹਣੀ ਹੈ ਤੇ ਬੱਚਾ ਵੀ ਇਹਦੇ ਨਾਲ ਕਮਾਲ ਦਾ, ਬਹੁਤ ਸੋਹਣੀ ਵੱਛੀ ਹੈ, ਤੁਸੀਂ ਦੇਖ ਹੀ ਸਕਦੇ ਹੋ ਸਾਹਮਣੇ। ਪਚਾਸੀ ਹਜ਼ਾਰ, ਵਾਈਟ ਰੰਗ ਦੀ ਇਹ ਵੈੜ, ਤਾਜੀ ਬਿਲਕੁਲ ਸੂਈ ਵੀ ਹੈ।
ਮੁੱਲ ਦਾ ਮਾੜਾ ਕਹਿ ਦੋ ਜਾਇਜ਼ ਜਿਹਾ ਹੀ ਬਾ ਲੈਣ ਦੇਣ ਵਾਲਾ ਜੀ।
ਸਹੀ। ਸੋ ਦੋਸਤੋ ਮੁੱਲ ਬਾਈ ਕਹਿੰਦਾ ਵੀ ਇਹ ਲੈਣ ਦੇਣ ਵਾਲਾ ਹੀ ਹੈ, ਪਚਾਸੀ ਹਜ਼ਾਰ ਜਾਇਜ਼ ਰੇਟ ਹੈ, ਕਿਉਂਕਿ ਵੱਛੀ ਦੀ ਵੀ ਕੀਮਤ ਫੁੱਲ ਨਾਲ ਐਡ ਕਰ ਲਿਆ ਕਰੋ, ਜੰਮਦੇ ਬੱਚੇ ਬਹੁਤ ਮਹਿੰਗੇ ਵਿਕ ਜਾਂਦੇ ਆ। ਸੋ ਹਵਾਨਾ ਦੋਸਤੋ ਅੱਗੋਂ ਪਿੱਛੋਂ ਚੰਗਾ ਦਿਖਾਉਂਦੀ ਹੈ।
ਜੇ ਵੱਛੀ ਕਿਸੇ ਨੇ ਨਹੀਂ ਲੈਣੀ ਤਾਂ ਦਸ ਹਜ਼ਾਰ ਰੁਪਏ ਦੀ ਵੱਛੀ ਰੱਖ ਲਾਂਗੇ ਜੀ ਆਪਾਂ।
ਠੀਕ ਹੈ, ਫਿਰ ਪਝੱਤਰ ਚ ਰਹਿ ਜਾਣੀ ਹੈ ਗਾਂ, ਪਰ ਵੱਛੀ ਨਾਲ ਲੈਣ 'ਚ ਫਾਇਦਾ ਹੁੰਦਾ ਕਿਉਂਕਿ ਡੇਢ ਕੁ ਸਾਲ 'ਚ ਗਾਂ ਬਣ ਜਾਣੀ ਹੈ। ਜਿਹੜੀ ਇਹਦੇ ਨਾਲ ਬਾਈ ਗਾਂ ਖੜੀ ਹੈ ਇਹ ਤਿੰਨ ਨੰਬਰ।
ਇਹ ਪਹਿਲਣ ਆ ਬਾਈ, ਦੋਂਦੀ ਤੋਂ ਚੋਗੀ ਹੋਈ ਆ ਹਜੇ।
ਠੀਕ ਹੈ, ਠੀਕ ਹੈ,
ਇਹਦੇ ਥੱਲੇ ਵੀ ਸਤਾਰਾਂ ਅਠਾਰਾਂ ਕਿਲੋ ਕੰਡੇ ਤੋਲ ਵਾਲਾ ਦੁੱਧ ਹੈਗਾ ਜੀ।
ਠੀਕ ਹੈ। ਬੱਚਾ ਵੱਛਾ ਇਹਦੇ ਨਾਲ, ਇਹਦਾ ਰੇਟ ਕੀ ਰਹਿਣਾ ਕੁਲਦੀਪ?
ਹਾਂਜੀ, ਬੱਚਾ ਵੱਛਾ ਜੀ। ਇਹਦਾ ਵੀ ਰੇਟ ਪਚਾਸੀ ਹਜ਼ਾਰ ਰੁਪਈਆ ਹੀ ਹੈ ਜੀ।
ਤੋਰੀ ਬਈ। ਸੋ ਦੋਸਤੋ ਪਹਿਲਣ ਚਾਰ ਦੰਦ ਚੱਕ ਰਹੀ ਹੈ, ਬੱਚਾ ਵੱਛਾ, ਸਤਾਰਾਂ ਅਠਾਰਾਂ ਲੀਟਰ ਵਾਂਗੂ ਬੌਲੇ ਤੋਂ ਜਾਂ ਇਹ ਕਹ ਲਓ ਵੀ ਦੁੱਧ ਤੋਂ ਸ਼ੁਰੂਆਤ ਹੈ ਇਹਦੀ।
ਹੌਲੀ ਹੌਲੀ ਹੌਲੀ।
ਪਹਿਲਾ ਸੂਆ। ਵੀਡੀਓ ਬਣ ਰਹੀ ਹੈ ਚਾਰ ਵਜੇ ਦੇ ਆਸ-ਪਾਸ, ਹਜੇ ਚਵਾਈ ਜਿਹੜੀ ਆਪਾਂ ਨੂੰ ਪਤਾ ਵੀ ਪੰਜ ਸਾਢੇ ਪੰਜ ਹੋਣੀ ਹੁੰਦੀ ਹੈ। ਚਾਰ ਵੱਜ ਕੇ ਚੌਦਾਂ ਮਿੰਟ ਦੋਸਤੋ ਸਕਰੀਨ ਤੇ ਦੇਖ ਰਹੇ ਤੁਸੀਂ।
ਤੜਕੇ ਵੀ ਬਾਈ ਆਪਾਂ ਸਾਢੇ ਛੇ ਵਜੇ ਚੋਣੇ ਆ ਘਰ ਵਾਲੀਆਂ ਗਾਵਾਂ ਚੋ ਕੇ, ਉਵੇਂ ਨਹੀਂ ਕੰਮ।
ਠੀਕ ਹੈ, ਓਕੇ।
ਤਾਂ ਮੇਰੇ ਕੋਲ ਸਾਰੀਆਂ ਵੀਡੀਓ ਬਣੀਆਂ। ਤੜਕੇ ਪੱਠੇ ਵੀ ਇਹਨਾਂ ਨੂੰ ਮੰਨ ਲਓ ਛੇ ਵਜੇ, ਸਵਾ ਛੇ ਵਜੇ ਬਾਹਰਲੀਆਂ ਗਾਵਾਂ ਨੂੰ ਪੱਠੇ ਪਾਉਣੇ ਸ਼ੁਰੂ ਕੀਤੇ ਆ ਤੇ ਸਾਢੇ ਛੇ ਵਜੇ ਚੁਆਈ ਸ਼ੁਰੂ ਹੁੰਦੀ ਹੈ ਨਾ ਘਰ ਵਾਲੀਆਂ ਗਾਵਾਂ ਚੋ ਕੇ, ਫੇਰ ਚੋਣੇ ਹੁੰਦੇ ਆਪਾਂ ਇਹਨਾਂ ਨੂੰ।
ਹੂੰ ਠੀਕ ਹੈ। ਸੋ ਅਜੇ ਦੋ ਢਾਈ ਘੰਟੇ ਦੋਸਤੋ ਚਵਾਈ ਨਹੀਂ ਹੋਣੀ, ਉਸ ਹਿਸਾਬ ਤੇ ਹਵਾਨਿਆਂ ਦੀ ਜੱਜਮੈਂਟ ਕਰ ਲਿਓ।
ਹਾਂਜੀ।
ਜਿੰਨਾ ਦੁੱਧ ਤੁਹਾਨੂੰ ਦੱਸਿਆ ਤੁਹਾਡਾ ਚੋਣ ਦਾ।
ਤਿੰਨ ਟਾਈਮ, ਚਾਰ ਟਾਈਮ ਜਿੰਨਾ ਕੋ ਆਪਣੇ ਕੋਲੇ ਕੰਡਾ ਪਿਆ ਜੀ, ਕੋਈ ਰਹਿ ਕੇ ਰਹਿਣ ਦੀ ਵੀ ਆਪਣੇ ਘਰੇ ਸੁਵਿਧਾ ਹੈਗੀ ਆ ਜੀ, ਰਹਿ ਕੇ ਤੋਲ ਕੇ ਲਿਜਾ ਸਕਦਾ ਜੀ।
ਹੂੰ ਠੀਕ, ਓਕੇ। ਸੋ ਦੁੱਧ ਤੁਸੀਂ ਚੋ ਕੇ ਤੋਲ ਕੇ ਲਿਜਾ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਬਾਈ ਕੋਲ ਵਿਕਾਊ ਸੀ, ਤਿੰਨੇ ਤੁਹਾਨੂੰ ਦਿਖਾਤੇ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।